ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹਲਾ ਪਹਿਲਾ। ਹਿੰਦੂ ਮੂਲੇ ਪੂਰੇ ਅਖੁੱਟੀ ਜਾਹੀ, ਨਾਰਦ ਕਹਿਆ ਸੇ ਬੂਝ ਕਰਾਹੀ। ਅੰਧੇ ਗੂੰਗੇ ਅੰਧ ਅੰਧਾਰ, ਪਾਥਰ ਲੇ ਬੂਝੈ ਮੁਗਧ ਗਵਾਰ। ਕੋ ਜਾਂ ਆਪ ਡੁਬੈ ਤੁਮਾ
ਕਹਾਂ ਤਾਰਨਹਾਰ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਮੁਬਾਰਕ ਗੋਦ ਅੰਦਰ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਜੋ ਸ਼ਾਮ ਦੇ ਵੇਲੇ ਰੋਜ਼ਾਨਾ ਦੀ ਤਰ੍ਹਾਂ ਸਤਿਗੁਰਾਂ ਦੀ ਪਾਵਨ ਪਵਿੱਤਰ ਇਲਾਹੀ ਗੋਦ ਦਾ ਨਿੱਘ ਮਾਣ ਰਹੇ ਹਾਂ। ਆਪ ਜੀ ਨੇ ਬੜੇ ਪਿਆਰ, ਪ੍ਰੇਮ, ਸਤਿਕਾਰ ਦੇ ਨਾਲ ਸਤਿਗੁਰਾਂ ਦੀ ਬਾਣੀ ਸੋ ਦਰ ਦੇ ਪਾਠ ਸਰਵਣ ਕੀਤੇ ਨੇ। ਅਰਦਾਸ ਬੇਨਤੀ ਹੁਕਮਨਾਮਾ ਆਪ ਜੀ ਨੇ ਸਰਵਣ ਕੀਤਾ ਹੈ। ਲੜੀਵਾਰ ਕਥਾ ਵਿਚਾਰ ਸ਼ਬਦ ਆਪ ਜੀ ਨੇ ਜੋ ਸਰਵਣ ਕੀਤਾ, ਇਹ ਸ਼ਬਦ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ 556 ਅੰਗ ਤੇ ਸੁਭਾਇਮਾਨ ਹੈ। ਆਪ ਜੀ ਪਿਛਲੇ ਦਿਨਾਂ ਤੋਂ ਸ਼ਲੋਕਾਂ ਦੀ ਵਿਚਾਰ ਸਰਵਣ ਕਰ ਰਹੇ ਹੋ। ਦੋ ਸ਼ਲੋਕ ਇੱਕ ਪੌੜੀ, ਇਹ ਤੋਂ ਇੱਕ ਉੱਪਰ ਸ਼ਲੋਕ ਸੀ, ਉਹਦੀ ਅਸੀਂ ਕੱਲ੍ਹ ਵਿਚਾਰ ਆਪਣੇ ਸ਼ਹਿਰ ਦੇ ਵਿੱਚ ਹੀ ਗੁਰਦੁਆਰਾ ਕਲਗੀਧਰ, ਜਿੱਥੇ ਕਿ ਉੱਥੇ ਵਿਚਾਰ, ਉੱਪਰਲੇ ਸ਼ਲੋਕ ਦੀ ਵਿਚਾਰ ਉਸ ਸਥਾਨ ਤੇ ਕੱਲ੍ਹ ਦੇ ਦੀਵਾਨਾਂ ਵਿੱਚ ਕੀਤੀ ਸੀ।
YouTube channel ਤੇ ਉਹ ਵੀ ਵਿਚਾਰ ਪਈ ਹੈ ਕਿ ਸਰਵਣ ਕਰਨੀ ਹੋਵੇ ਤੇ ਆਪਾਂ ਉਹ ਕਰ ਸਕਦੇ ਹਾਂ। ਉਸ ਤੋਂ ਅਗਲੇ ਸ਼ਲੋਕ ਦੀ ਵਿਚਾਰ ਆਪਾਂ ਅੱਜ ਕਰਨ ਦਾ ਯਤਨ ਕਰਦੇ ਹਾਂ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰਫਤਿਹ ਪ੍ਰਵਾਨ ਕਰਿਓ। ਸਰਬੱਤ ਮਾਈ ਭਾਈ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰਾਂ ਦੀ ਬਾਣੀ ਆਪਾਂ ਕਈ ਵਾਰੀ ਬੇਨਤੀ ਕੀਤੀ ਹੈ ਕਿ ਸਤਿਗੁਰਾਂ ਦੀ ਬਾਣੀ ਸਾਨੂੰ ਜੀਵਨ ਜਾਚ ਸਿਖਾਲਦੀ ਹੈ, ਜਿਉਣ ਦਾ ਤਰੀਕਾ ਸਿਖਾਲਦੀ ਹੈ ਕਿ ਤੂੰ ਜਿਉਣਾ ਕਿਵੇਂ ਹੈ, ਤੇਰਾ ਜੀਵਨ ਦਾ ਸਟਾਈਲ ਕਿਵੇਂ ਦਾ ਹੋਣਾ ਚਾਹੀਦਾ ਹੈ। ਕੁਝ ਸਾਡੇ ਸਮਾਜ ਅੰਦਰ ਜਿਵੇਂ ਹੁਣ ਆਪਾਂ ਹਰ 28 ਦਿਨਾਂ ਬਾਅਦ ਜਾਂ 30 ਦਿਨਾਂ ਬਾਅਦ ਸੰਗਰਾਂਦ ਦਾ ਦਿਨ ਮਨਾਉਂਦੇ ਹਾਂ। ਔਰ ਉਹ ਸੰਗਰਾਂਦ ਵਾਲੇ ਦਿਨ ਤੇ ਆਪਾਂ ਸਾਰੇ ਜਣੇ ਭੈਣ ਭਾਈ ਇਕੱਤਰ ਹੋ ਕੇ ਗੁਰੂ ਦੀ ਗੋਦ ਵਿੱਚ ਆਣ ਕੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਆਉਣ ਵਾਲਾ ਸਮਾਂ ਸਾਡੇ ਤੇ ਖੁਸ਼ੀਆਂ ਭਰਿਆ ਹੋਵੇ, ਆਪਣੇ ਚਰਨਾਂ ਦਾ ਪਿਆਰ ਬਖਸ਼ਿਓ। ਜਿਵੇਂ ਨਵਾਂ ਸਾਲ ਆਇਆ, ਆਪਾਂ ਉਦੋਂ ਵੀ ਗੁਰੂ ਦੇ ਚਰਨਾਂ ਦੀ ਹਾਜ਼ਰੀ ਭਰੀ, ਤੁਸੀਂ ਸਾਰਿਆਂ ਨੇ ਆਪਾਂ ਰਲ ਮਿਲ ਕੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ। ਇਸੇ ਤਰ੍ਹਾਂ ਸਾਡੇ ਸਮਾਜ ਅੰਦਰ ਕੁਝ ਤਿਉਹਾਰ ਹੁੰਦੇ ਨੇ ਜਿਨ੍ਹਾਂ ਤੋਂ ਕੁਝ ਸੇਧ ਲਈ ਜਾ ਸਕਦੀ ਹੈ। ਸਾਡੇ ਬਜ਼ੁਰਗਾਂ ਨੇ ਜੇ ਕੋਈ ਚੰਗੀਆਂ ਪਿਰਤਾਂ ਪਾਈਆਂ ਸੀ ਤੇ ਉਹਨਾਂ ਨੂੰ ਛੱਡਿਆ ਨਹੀਂ, ਉਹਨਾਂ ਨੂੰ ਪੀੜ੍ਹੀ ਦਰ ਪੀੜ੍ਹੀ ਚਲਾਉਣ ਦਾ ਉਪਰਾਲਾ ਕੀਤਾ ਵੀ ਇਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੁੱਤ, ਪੋਤਰੇ, ਸਾਡੇ ਬੱਚੇ ਯਾਦ ਕਰਿਆ ਕਰਨਗੇ ਤੇ ਉਹ ਇਹਦੇ ਤੋਂ ਸੇਧ ਲੈਣਗੇ, ਕੁਝ ਸਿੱਖਣਗੇ, ਕੁਝ ਉਹਨਾਂ ਦਾ ਜੀਵਨ ਇਸ ਤਰ੍ਹਾਂ ਦਾ ਹੋਵੇਗਾ। ਜਿਵੇਂ ਆਪਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਦੀਵਾਲੀ, ਰੱਖੜੀ, ਜਾਂ ਆਪਾਂ ਕੱਲ੍ਹ ਨੂੰ ਤੁਸੀਂ ਲੋਹੜੀ ਦਾ ਦਿਨ ਮਨਾ ਰਹੇ ਹੋ।
ਲੋਹੜੀ ਦਾ ਦਿਨ ਸਾਡੇ ਸਮਾਜ ਅੰਦਰ ਖਾਸ ਕਰਕੇ ਖੁਸ਼ੀ ਦਾ ਪ੍ਰਤੀਕ ਮਨਾਇਆ ਜਾਂਦਾ ਹੈ। ਔਰ ਉਹ ਸਾਡੇ ਬਜ਼ੁਰਗਾਂ ਨੇ ਕਿਵੇਂ ਦੇਖੋ ਸੇਧ ਪਾਈ ਸੀਗੀ। ਸਾਡੇ ਬਜ਼ੁਰਗਾਂ ਨੇ ਇਸ ਚੀਜ਼ ਨੂੰ ਛੱਡਿਆ ਨਹੀਂ, ਉਹਦੇ ਵਿੱਚ ਕੁਝ ਚੰਗਾ ਸੀ ਨਾ ਸਿੱਖਣ ਵਾਸਤੇ, ਉਹਨਾਂ ਨੇ ਪੱਕੀ ਰੀਤ ਚਲਾ ਦਿੱਤੀ ਕਿ ਇਹਨੂੰ ਮਨਾਵਾਂਗੇ, ਸਾਡੇ ਬੱਚੇ ਮਨਾਉਣਗੇ ਤੇ ਉਹਨਾਂ ਨੂੰ ਸਿੱਖਿਆ ਮਿਲੂਗੀ, ਉਹਨਾਂ ਨੂੰ ਗਿਆਨ ਮਿਲੇਗਾ। ਆਪਾਂ 5-7 ਮਿੰਟ ਇਸ ਵਿਸ਼ੇ ਤੇ ਵੀ ਵਿਚਾਰ ਕਰਨ ਦਾ ਯਤਨ ਕਰਾਂਗੇ ਕਿ ਲੋਹੜੀ ਹੈ ਕੀ। ਸਤਿਗੁਰਾਂ ਦਾ ਪਾਵਨ ਸ਼ਬਦ ਹੈ ਅੱਜ ਦਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ। ਪਹਿਲੀ ਪੰਕਤੀ ਨੂੰ ਧਿਆਨ ਦੇ ਨਾਲ ਸੁਣਿਓ ਜੇ ਕਿ ਸਤਿਗੁਰੂ ਜੀ ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ।
ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ।
ਪਾਤਸ਼ਾਹ ਜੀ ਵੇਖੋ, ਕਿਸੇ ਜਾਤ ਜਾਂ ਕਿਸੇ ਧਰਮ ਦੇ ਬਰਖਲਾਫ ਨਹੀਂ ਆ। ਜੇ ਆਪਾਂ ਕਹੀਏ ਵੀ ਗੁਰੂ ਸਾਹਿਬ ਕਿਸੇ ਮੁਸਲਮਾਨ ਦੇ ਬਰਖਲਾਫ ਆ, ਨਾ। ਸਾਈਂ ਮੀਆਂ ਮੀਰ ਗੁਰੂ ਘਰ ਦੇ ਕਿੱਡੇ ਵੱਡੇ ਸ਼ਰਧਾਲੂ ਹੋਏ, ਬੁੱਧੂ ਸ਼ਾਹ, ਉਹਨਾਂ ਨੇ ਵੀ ਆਪਣਾ ਪਰਿਵਾਰ ਹੀ ਵਾਰ ਦਿੱਤਾ ਸੀ ਜੀ, ਬੁੱਧੂ ਸ਼ਾਹ ਜੀ ਹੋਣਾਂ ਨੇ ਜੰਗ ਦੇ ਵਿੱਚ। ਸੋ ਹੋਰ ਵੀ ਅਨੇਕਾਂ ਹੀ ਮੁਸਲਮਾਨ ਜਿਹੜੇ ਸੀ ਗੁਰੂ ਸਾਹਿਬ ਜੀ ਦੇ ਸ਼ਰਧਾਲੂ ਹੋਏ। ਜੋਗੀ ਅੱਲਾ ਯਾਰ ਖਾਨ, ਇਹ ਵੀ ਇੱਕ ਮੁਸਲਮਾਨ ਲਿਖਾਰੀ ਹੋਇਆ ਏ। ਇਹਨੇ ਜਿੰਨਾ ਇਤਿਹਾਸ ਲਿਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਤਸ਼ਾਹ ਜੀ ਦਾ ਤੇ ਸਾਹਿਬਜ਼ਾਦਿਆਂ ਦਾ ਇਤਿਹਾਸ ਲਿਖਿਆ ਇਹਨੇ, ਇਹ ਵੀ ਮੁਸਲਮਾਨ ਸੀ। ਜਾਂ ਕੋਈ ਹੋਰ ਧਰਮ, ਹਿੰਦੂ ਧਰਮ, ਪਾਤਸ਼ਾਹ ਕਿਸੇ ਵੀ ਧਰਮ ਦੇ, ਹਿੰਦੂ ਧਰਮ ਤੇ ਜਦੋਂ ਮੁਸੀਬਤ ਬਣੀ ਆ, ਤੁਸੀਂ ਸਾਰੇ ਹੀ ਜਾਣਦੇ ਹੋ, ਜਨੇਊ ਖਤਰੇ ਵਿੱਚ ਆ ਗਿਆ ਤੇ ਪਾਤਸ਼ਾਹ ਨੇ ਜਨੇਊ ਨੂੰ ਬਚਾਉਣ ਵਾਸਤੇ, ਹਿੰਦ ਨੂੰ ਬਚਾਉਣ ਵਾਸਤੇ ਆਪਾ ਵਾਰ ਦਿੱਤਾ। ਕਿਸੇ ਧਰਮ ਦੇ ਬਰਖਲਾਫ ਥੋੜ੍ਹੀ ਨੇ ਪਾਤਸ਼ਾਹ ਜੀ। ਪਰ ਜਿਹੜੀਆਂ ਵਿੱਚ ਘਾਟਾਂ ਜਾਂ ਊਣਤਾਈਆਂ ਹੁੰਦੀਆਂ ਨੇ, ਭਾਵੇਂ ਹੁਣ ਆਪਣੇ ਸਿੱਖ ਧਰਮ ਵਿੱਚ ਹੀ ਬਹੁਤ ਕੁਤਾਹੀਆਂ ਨੇ, ਊਣਤਾਈਆਂ ਨੇ, ਜਿਹੜੀਆਂ ਗੁਰੂ ਸਾਹਿਬ ਦੀ ਆਸਾ ਤੋਂ ਉਲਟ ਨੇ। ਗੁਰੂ ਸਾਹਿਬ ਬਿਲਕੁਲ ਪ੍ਰਵਾਨ ਨਹੀਂ ਕਰਦੇ, ਪਰ ਗੁਰਦੁਆਰਿਆਂ ਦੇ ਵਿੱਚ ਹੋ ਰਹੀਆਂ ਨੇ ਉਹ। ਗੁਰੂ ਘਰਾਂ ਦੇ ਵਿੱਚ, ਬੋਲੋ ਜੀ, ਹੋ ਰਹੀਆਂ ਨੇ, ਪਰ ਗੁਰੂ ਸਾਹਿਬ ਪ੍ਰਵਾਨ ਨਹੀਂ ਕਰਦੇ।
ਜਾਂ ਮਰਿਆਦਾ ਜਿਹੜੀ ਹੈ ਉਹ ਪ੍ਰਵਾਨ ਨਹੀਂ ਹੈ, ਪਰ ਹੁੰਦੀਆਂ ਨੇ। ਮੜ੍ਹੀ ਪੂਜਾ, ਕਬਰ ਪੂਜਾ, ਕਰਮ ਕਾਂਡ, ਵਹਿਮ ਭਰਮ, ਪਖੰਡਵਾਦ, ਇਹ ਤੋਂ ਤਾਂ ਗੁਰੂ ਸਾਹਿਬ ਨੇ ਪਰਦਾ ਚੱਕਿਆ ਸੀ, ਪਰ ਇਹ ਹੋ ਰਹੀਆਂ। ਮੇਰੇ ਵਰਗੇ ਬਾਬੇ ਵੀ ਪਾਣੀ ਕਰ ਕਰਕੇ ਦੇਈ ਜਾਂਦੇ ਆ। ਗੁਰਬਾਣੀ ਨਾਲ ਜੋੜਨ ਦੀ ਗੱਲ ਦੂਰ ਦੀ ਰਹਿ ਗਈ, ਆਪਣੇ ਨਾਲ ਜੋੜ ਲਿਆ। ਸੋ ਪਾਤਸ਼ਾਹ ਜਿਹੜੀਆਂ ਘਾਟਾਂ, ਊਣਤਾਈਆਂ, ਕੁਤਾਹੀਆਂ ਸੀ, ਉਹਨਾਂ ਤੇ ਕਰਾਰੀ ਚੋਟ ਮਾਰਦੇ ਨੇ, ਨਾ ਕਿ ਕਿਸੇ ਧਰਮ ਤੇ। ਹਰ ਧਰਮ ਦਾ ਪਾਤਸ਼ਾਹ ਜੀ ਨੇ ਸਤਿਕਾਰ ਕੀਤਾ। ਹੁਣ ਇੱਥੇ ਪਾਤਸ਼ਾਹ ਜੀ ਸ਼ਬਦ ਕੀ ਵਰਤਦੇ ਨੇ? ਹਿੰਦੂ ਮੂਲੇ ਭੁੱਲੇ ਅਖੁੱਟੀ ਜਾਹੀ। ਹਿੰਦੂ ਉੱਕਾ ਹੀ ਪਾਤਸ਼ਾਹ ਕਹਿੰਦੇ ਭਾਈ ਭੁੱਲੇ ਹੋਏ ਨੇ, ਖੁੰਝੇ ਹੋਏ ਨੇ, ਕੁਰਾਹੇ ਪਏ ਹੋਏ ਨੇ। ਜਿਵੇਂ ਪਾਤਸ਼ਾਹ ਸ਼ਬਦ ਬਾਣੀ ਅੰਦਰ ਵਰਤਦੇ ਨਾ, ਹਿੰਦੂ ਅੰਨ੍ਹਾ, ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਹਿੰਦੂ ਪੂਜੇ ਦਿਉਹਰਾ, ਮੁਸਲਮਾਨ ਮਸੀਤ। ਹਿੰਦੂ ਜਿਹੜਾ ਪੱਥਰ ਪੂਜੀ ਜਾ ਰਿਹਾ, ਮੁਸਲਮਾਨ ਮਸੀਤ ਪੂਜੀ ਜਾ ਰਿਹਾ। ਤੇ ਪਾਤਸ਼ਾਹ ਨਾ ਦੋਹਰੇ ਦੇ ਵਿੱਚ ਆ, ਨਾ ਪੱਥਰ ਵਿੱਚ ਆ, ਨਾ ਮਸੀਤ ਵਿੱਚ। ਹੁਣ ਕੱਲਾ ਪਾਤਸ਼ਾਹ ਨੇ ਉਹਨਾਂ ਨੂੰ ਨਹੀਂ ਇਹ ਗੱਲ ਕਹੀ, ਇਹ ਸਾਨੂੰ ਵੀ ਕਹੀ ਪਾਤਸ਼ਾਹ ਨੇ ਵੀ ਰੱਬ ਕੱਲਾ ਗੁਰੂ ਘਰ ਦੇ ਵਿੱਚ, ਚਾਰ ਦੀਵਾਰੀ ਵਿੱਚ ਨਹੀਂ। ਤੁਸੀਂ ਜਿਹੜੀਆਂ ਭੈਣਾਂ, ਮਾਤਾਵਾਂ, ਵੀਰ ਰੋਜ਼ਾਨਾ ਕਥਾ ਸਰਵਣ ਕਰਦੇ ਨੇ, ਉਹ ਭਲੀ ਭਾਂਤ ਤੇ ਸੁਖਾਲਾ ਸਮਝ ਜਾਣਗੇ ਵੀ ਆਪਾਂ ਕਈ ਵਾਰੀ ਬੇਨਤੀ ਕੀਤੀ ਆ ਵੀ ਗੁਰਦੁਆਰੇ ਦੇ ਵਿੱਚ, ਇਸ ਚਾਰ ਦੀਵਾਰੀ ਦੇ ਵਿੱਚ ਰੱਬ ਨਹੀਂ ਬੈਠਾ ਹੋਇਆ। ਇੱਟਾਂ ਦੀ ਚਾਰ ਦੀਵਾਰੀ ਵਿੱਚ ਰੱਬ ਨਹੀਂ ਆ। ਰੱਬ ਤੇ ਹਰ ਇੱਕ ਸਰੀਰ ਅੰਦਰ ਹੈ, ਹਰ ਇੱਕ ਤਨ ਅੰਦਰ ਹੈ, ਕਣ ਕਣ ਵਿੱਚ ਵਸਿਆ ਹੋਇਆ ਪਰਮੇਸ਼ਰ। ਸੁਣਿਓ, ਪਾਤਸ਼ਾਹ ਜੀ ਕੀ ਫਰਮਾਨ ਕਰਦੇ ਨੇ, ਕਹਿੰਦੇ ਫਿਰ ਹਿੰਦੂ ਉੱਕਾ ਹੀ ਭੁੱਲ ਗਿਆ, ਕੁਰਾਹੇ ਪੈ ਗਿਆ, ਖੁੰਝ ਗਿਆ ਰੱਬ ਨੂੰ ਮਿਲਣ ਦਾ, ਮਿਲਣਾ ਸੀ ਰੱਬ ਨੂੰ, ਪਰ ਉਹ ਚੀਜ਼ ਤੋਂ ਉਹ ਖੁੰਝ ਗਿਆ। ਤੇ ਕਿਵੇਂ ਮਿਲਿਆ ਜਾ ਸਕਦਾ ਹੈ? ਅਗਲੀ ਪੰਕਤੀ ਵਿੱਚ ਸੁਣਿਓ ਜੀ।
ਨਾਰਦ ਕਹਿਆ ਸੇ ਪੂਜ ਕਰਾਹੀ।
ਨਾਰਦ, ਜੋ ਨਾਰਦ ਨੇ ਆਖਿਆ ਸੀ ਉਹੀ ਪੂਜਾ ਕਰਦੇ ਹਨ। ਇਹਨਾਂ ਅੰਨ੍ਹਿਆਂ ਗੁੰਗਿਆਂ ਵਾਸਤੇ ਹਨੇਰਾ ਘੁੱਪ ਬਣਿਆ ਹੋਇਆ। ਅੰਨ੍ਹੇ ਵੀ ਨੇ, ਗੁੰਗੇ ਵੀ ਨੇ, ਬੋਲ ਵੀ ਨਹੀਂ ਸਕਦੇ ਤੇ ਅੱਖਾਂ ਤੇ ਪੱਟੀ ਵੀ ਬੱਧੀ ਹੋਈ ਹੈ। ਭਾਰਤ ਦਾ, ਹਿੰਦੁਸਤਾਨ ਦਾ ਕਾਨੂੰਨ ਵੇਖਿਆ ਨਾ ਤੁਸੀਂ ਕਿਤੇ? ਕਾਨੂੰਨ ਦੀ ਕਿਤਾਬ ਲੈ ਲਓ ਤੇ ਕਾਨੂੰਨ ਦੀ ਕਿਤਾਬ ਤੇ ਅੱਖਾਂ ਤੇ ਪੱਟੀ ਬੱਧੀ ਹੋਈ ਹੈ। ਅੱਖਾਂ ਤੇ ਜੀ ਪੱਟੀ ਬੱਧੀ ਹੋਈ ਹੈ, ਉਹਨੂੰ ਦੀਂਹਦਾ ਨਹੀਂ ਕੁਛ ਵੀ।
ਹੁਣ ਇਹ ਇਕੱਲਾ ਭਾਰਤ ਦੇ ਕਾਨੂੰਨ ਤੇ ਹੀ ਅੱਖਾਂ ਤੇ ਪੱਟੀ ਆ, ਜਿਹੜੇ ਹੋਰ ਦੇਸ਼ਾਂ ਦੇ ਕਾਨੂੰਨ ਆ ਉਹਨਾਂ ਦੀਆਂ ਅੱਖਾਂ ਤੇ ਉਘੜੀਆਂ ਹੋਈਆਂ। ਲੱਗਦੀ ਵਾਹ ਉਹ ਨਜਾਇਜ਼ ਬੰਦੇ ਨੂੰ ਫਾਹੇ ਨਹੀਂ ਟੰਗਦੇ, ਤੇ ਸਾਡੇ ਨਜਾਇਜ਼ ਹੀ ਜੇਲ੍ਹਾਂ ਦੇ ਵਿੱਚ ਬੰਦ ਆ। ਲੱਗਦੀ ਵਾਹ ਕੋਸ਼ਿਸ਼ ਕਿ ਉਹ ਨਜਾਇਜ਼ ਬੰਦੇ ਨੂੰ ਸਜ਼ਾ ਨਹੀਂ ਦਿੰਦੇ, ਤਹਿ ਤੱਕ ਜਾਂਦੇ ਨੇ। ਤੇ ਸਾਡੇ ਨਜਾਇਜ਼ ਟੰਗੇ ਜਾਂਦੇ ਨੇ, ਜਿਹੜੇ ਜਾਇਜ਼ ਹੁੰਦੇ ਨੇ ਉਹ ਪੈਸੇ ਦੇ ਜ਼ੋਰ ਤੇ, ਸਰਕਾਰੀ ਦਰਬਾਰੇ ਦੇ ਜ਼ੋਰ ਤੇ, ਫਰਮਾਇਸ਼ਾਂ ਦੇ ਜ਼ੋਰ ਤੇ ਉਹ ਨਿਕਲ ਜਾਂਦੇ ਨੇ। ਕਾਨੂੰਨ ਦੀਆਂ ਅੱਖਾਂ ਤੇ ਪੱਟੀ ਬੱਧੀ ਹੋਈ ਹੈ, ਅੰਨ੍ਹਾ ਕਾਨੂੰਨ ਆ, ਦੱਸਣ ਵਾਲਾ ਕੋਈ ਨਹੀਂ। ਹੁਣ ਦੱਸਣ ਵਾਲਾ ਕਿਵੇਂ ਹੋਵੇ? ਦੇਖੋ, ਧਿਆਨ ਦੇਣਾ ਜੀ, ਸਾਡਾ ਸਾਰਾ ਸਿਸਟਮ ਤੇ ਆਊਟ ਹੋਇਆ ਪਿਆ, ਸਾਰਾ ਸਿਸਟਮ ਤੇ ਵਿਗੜਿਆ ਪਿਆ, ਸੁਣਨ ਵਾਸਤੇ ਕੋਈ ਤਿਆਰ ਨਹੀਂ। ਹੁਣ ਦੇਖੋ, ਇੱਕ ਨਾ ਆਮ ਆਪਾਂ ਛੋਟੀ ਜਿਹੀ, ਤੁਸੀਂ ਸਾਰੇ ਸੂਝਵਾਨ ਸਮਝਦਾਰ ਬੈਠੇ ਹੋ, ਸਮਝਾਊ ਕੌਣ? ਪਾਤਸ਼ਾਹ ਕਹਿੰਦੇ ਜੋ ਵੇਖੋ, ਆਪਾਂ ਨਿੱਕਾ ਜਿਹਾ ਇੱਕ ਸਿਸਟਮ ਸਮਝ ਲੈਂਦੇ ਹਾਂ, ਆਪਾਂ ਬੜੀ ਸੌਖੀ ਸਮਝ ਲੱਗ ਜਾਣੀ ਆ। ਆਪਾਂ ਥਾਣੇ ਜਾਂਦੇ ਆ ਸਰਕਾਰੀ, ਤੇ ਜਿਹੜਾ ਇੱਕ ਹੌਲਦਾਰ ਆ ਉਹ ਕਿਹਦੇ ਅਧੀਨ ਆ ਜੀ? ਥਾਣੇਦਾਰ ਦੇ। ਹੌਲਦਾਰ ਥਾਣੇਦਾਰ ਦੇ ਅਧੀਨ ਆ, ਤੇ ਥਾਣੇਦਾਰ SHO ਦੇ, ਜੋ SHO ਨੇ ਕਹਿਤਾ ਉਹਨੇ ਉਹੀ ਮੰਨਣਾ। SHO DSP ਦੇ, DSP SSP ਦੇ, SSP DIG ਦੇ, DIG DGP ਦੇ, DGP ਸਰਕਾਰ ਦੇ, ਮੰਤਰੀਆਂ ਦੇ, ਮੁੱਖ ਮੰਤਰੀ ਦੇ ਮੰਨ ਲਓ, ਮੁੱਖ ਮੰਤਰੀ ਪ੍ਰਧਾਨ ਮੰਤਰੀ ਦੇ, ਤੇ ਪ੍ਰਧਾਨ ਮੰਤਰੀ ਕਿਹਦੇ ਅਧੀਨ ਆ? ਗੱਲ ਇੱਥੇ ਆਣ ਕੇ ਨਿਬੜ ਗਈ, ਹਨਾ? ਪ੍ਰਧਾਨ ਮੰਤਰੀ ਨੂੰ ਕੋਈ ਸਮਝਾਉਣ ਵਾਲਾ ਨਹੀਂ, ਉਹ ਅਗਾੜੀ ਮੂਰਤੀ ਦਾ ਉਪਾਸਕ ਆ। ਉਹਨੇ ਕਰੋੜਾਂ ਰੁਪਈਆ ਇੱਕ ਮੂਰਤੀ ਸਥਾਪਿਤ ਕਰਨ ਤੇ ਲਾਤਾ। ਮੈਨੂੰ ਹੁਣ ਯਾਦ ਨਹੀਂ, ਜ਼ੀਰੋਆਂ ਨਹੀਂ ਮੇਰੇ ਕੋਲ ਗਿਣੀਆਂ ਜਾਂਦੀਆਂ। ਉਹਨੇ, ਤੁਸੀਂ ਸੁਣਿਆ ਹੋਵੇਗਾ ਅਖਬਾਰਾਂ ਪੇਪਰਾਂ ਦੇ ਵਿੱਚ, ਮੂਰਤੀ ਸਥਾਪਿਤ ਕੀਤੀ ਤੇ ਕਰੋੜਾਂ ਰੁਪਈਆਂ ਦੀ ਇੱਕ ਮੂਰਤੀ ਸਥਾਪਿਤ ਕਰ ਦਿੱਤੀ। ਹੁਣ ਉਹ ਮੂਰਤੀ ਨਾ ਕੁਛ ਬੋਲੇ ਨਾ ਕੁਛ ਦੇ, ਨਾ ਤੇ ਉਹਨੇ ਬੋਲਣਾ ਨਾ ਕੁਛ ਦੇਣਾ, ਨਾ ਉਹਨੇ ਬੋਲ ਕੇ ਸਮਝਾਉਣਾ, ਭਾਈ ਤੂੰ ਗਲਤ ਰਸਤੇ ਜਾ ਰਿਹਾ, ਤੂੰ ਕੁਰਾਹੇ ਪਿਆ ਹੋਇਆ, ਤੇਰਾ ਰਸਤਾ ਸਹੀ ਨਹੀਂ, ਤੇਰਾ ਮਾਰਗ ਸਹੀ ਨਹੀਂ ਆ। ਮੂਰਤੀ ਬੋਲਦੀ ਹੈ? ਨਹੀਂ ਬੋਲਦੀ।
ਮੂਰਤੀ ਦੱਸਦੀ ਏ ਤੂੰ ਗਲਤ ਕਰਮ ਕਰ ਰਿਹਾ। ਹੁਣ ਉਹ ਜਿਹੜੇ ਉਪਾਸਕ ਨੇ, ਉਹ ਉਪਾਸਕ ਨੇ ਮੂਰਤੀ ਦੇ, ਉਹ ਉਪਾਸਕ ਨੇ ਪੱਥਰ ਦੇ। ਤੇ ਕਿਵੇਂ ਕਿਸੇ ਨੂੰ ਇਨਸਾਫ ਮਿਲ ਸਕਦਾ? ਕਿਵੇਂ ਕਿਸੇ ਨੂੰ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਿਹੜੇ ਗੁਰਮੁਖ ਪਿਆਰਿਓ, ਅਸੀਂ ਕੁਰਾਹੇ ਪਏ ਹੋਈਏ ਤੇ ਪਾਤਸ਼ਾਹ ਸਾਨੂੰ ਬਾਹੋਂ ਫੜ ਕੇ ਸਿੱਧੇ ਰਸਤੇ ਪਾ ਦਿੰਦੇ ਨੇ। ਆਖੋ ਸਤਨਾਮ। ਕੁਰਾਹੇ ਪਿਆਂ ਹੋਇਆਂ ਨੂੰ ਰਸਤੇ ਪਾ ਦਿੰਦੇ ਨੇ। ਕਿੱਡੇ ਪਿਆਰੇ ਸ਼ਬਦ, ਨਾਰਦ ਕਹਿਆ ਸੇ ਪੂਜਕ, ਜੋ ਨਾਰਦ ਨੇ ਕਹਿ ਦਿੱਤਾ ਉਹੀ ਪੂਜਾ ਕਰੀ ਜਾਂਦੇ ਨੇ। ਅੰਧੇ ਗੁੰਗੇ, ਅੱਖਾਂ ਤੋਂ ਵੀ ਅੰਨ੍ਹੇ, ਪੱਟੀ ਬੰਨ੍ਹ, ਅੰਧ ਅੰਧਾਰ। ਪਾਤਸ਼ਾਹ ਕਹਿੰਦੇ ਸਹੀ ਰਸਤੇ ਤੇ ਚੱਲ ਕੇ ਪ੍ਰਭੂ ਦੇ ਗੁਣਾਂ ਨੂੰ ਨਹੀਂ ਗਾਉਂਦੇ, ਮਾਲਕ ਦੇ ਗੁਣਾਂ ਨੂੰ ਨਹੀਂ ਗਾ ਰਹੇ, ਸਹੀ ਰਸਤੇ ਤੋਂ ਖੁੰਝ ਚੁੱਕੇ ਨੇ।
ਅੰਧੇ ਗੂੰਗੇ ਅੰਧ ਅੰਧਾਰ।
ਪਾਥਰ।
ਪਾਥਰ ਲੈ ਪੂਜੈ ਮੁਗਧ ਗਵਾਰ।
ਹੁਣ ਗੁਰਮੁਖ ਪਿਆਰੇ ਦੇਖੋ, ਕਹਿੰਦੇ ਪਾਥਰ ਲੈ ਪੂਜੈ ਮੁਗਧ ਗਵਾਰ। ਕਹਿੰਦੇ ਇਹ ਮੂਰਖ ਗਵਾਰ ਪੱਥਰ ਲੈ ਕੇ ਉਹਦੀ ਪੂਜਾ ਕਰੀ ਜਾ ਰਹੇ ਨੇ, ਪੱਥਰ ਦੀ ਪੂਜਾ ਕਰੀ ਜਾ ਰਹੇ ਨੇ। ਅੰਨ੍ਹੇ ਵੀ ਨੇ, ਗੁੰਗੇ ਵੀ ਨੇ, ਤੇ ਪਾਤਸ਼ਾਹ ਕਹਿੰਦੇ ਪਾਥਰ ਲੈ ਪੂਜੈ ਮੁਗਧ ਗਵਾਰ। ਆਖੋ ਸਤਨਾਮ। ਪੱਥਰ ਦੀ ਪੂਜਾ ਕਰ ਰਹੇ ਨੇ ਭਾਈ। ਤੇ ਪੱਥਰ ਨਾ ਕੁਛ ਦੇ ਸਕਦਾ, ਨਾ ਉਹ ਬੋਲਦਾ। ਭਗਤ ਕਬੀਰ ਜੀ ਨੇ ਤੇ ਬੜਾ ਸਪਸ਼ਟ ਕਰ ਦਿੱਤਾ ਸੀ, ਬਹੁਤ ਸਪਸ਼ਟ ਕਰ ਦਿੱਤਾ ਭਗਤ ਕਬੀਰ ਜੀ ਨੇ। ਕਹਿੰਦੇ ਇਹਦੀ ਭਾਈ ਜਿਹਨੇ ਇਹਨੂੰ ਘੜਿਆ, ਉਹਨੇ ਇਹਦੀ ਛਾਤੀ ਤੇ ਪੈਰ ਵੀ ਰੱਖਿਆ, ਇਹਦੇ ਛੈਣੀਆਂ ਵੀ ਮਾਰੀਆਂ, ਇਹਦੇ ਹਥੌੜੀਆਂ ਵੀ ਮਾਰੀਆਂ। ਜੇ ਇਹ ਉਹਨੂੰ ਨਹੀਂ ਕੁਝ ਕਰ ਸਕਦਾ ਤੇ ਗੁਰਮੁਖ ਪਿਆਰਿਆ ਤੈਨੂੰ ਕੀ ਕਰ ਦਊ? ਆਖੋ ਸਤਨਾਮ। ਉਹਨਾਂ ਤੇ ਸਪਸ਼ਟ ਹੀ ਕਰ ਦਿੱਤਾ ਵੀ ਜੇ ਗਿਆਨ ਲੈਣਾ, ਮਾਰਗ ਸਹੀ ਰਸਤੇ ਤੇ ਚੱਲਣਾ ਤੇ ਗੁਰਬਾਣੀ, ਗੁਰੂ ਦੀ ਗੁਰਬਾਣੀ ਪੜ੍ਹ, ਸਤਿਗੁਰਾਂ ਦੀ ਬਾਣੀ ਪੜ੍ਹ, ਤਾਂ ਤੇਰਾ ਜੀਵਨ ਸਵਾਰਿਆ ਜਾਊਗਾ। ਆਖੋ ਸਤਨਾਮ। ਹੁਣ ਇੱਕ ਇਹਦੇ ਵਿੱਚ ਗੁਰਮੁਖ ਪਿਆਰਿਓ, ਹੁਣ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਖੱਤਰੀ ਪਰਿਵਾਰ ਵਿੱਚ ਪੈਦਾ ਹੋਏ ਨੇ, ਹਿੰਦੂ ਪਰਿਵਾਰ ਵਿੱਚ ਹੀ ਪੈਦਾ ਹੋਏ ਨੇ ਨਾ ਗੁਰੂ ਸਾਹਿਬ ਜੀ। ਜਨੇਊ ਪਾਉਣ ਦੀ ਰਸਮ ਤਾਂ ਹੀ ਸੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਵੱਡੇ ਵੀ ਤੇ ਜਨੇਊ ਪਾਉਂਦੇ ਹੋਣਗੇ।
ਮਹਿਤਾ ਪਿਤਾ ਜੀ ਨੇ ਵੀ ਜਨੇਊ ਪਾਇਆ ਹੋਊਗਾ, ਤਾਂ ਹੀ ਜਨੇਊ ਪਾਉਣ ਦੀ ਰਸਮ ਚੱਲਦੀ ਆ ਰਹੀ ਹੈ, ਤਾਂ ਹੀ ਬਾਬੇ ਨਾਨਕ ਜੀ ਨੂੰ ਵੀ ਜਨੇਊ ਪਾਉਣ ਦਾ ਯਤਨ ਕੀਤਾ ਗਿਆ, ਹਿੰਦੂ ਪਰਿਵਾਰ ਦੇ ਵਿੱਚੋਂ ਹੈ। ਪਰ ਜਿਹੜੀ ਚੀਜ਼ ਗਲਤ ਸੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਉਸ ਚੀਜ਼ ਨੂੰ, ਗਲਤ ਨੂੰ ਗਲਤ ਕਿਹਾ। ਉਸ ਸਮੇਂ ਕਿਹਾ ਜਦੋਂ ਗੁਰਮੁਖ ਪਿਆਰਿਓ ਇਹ ਬੰਦਾ ਬੋਲ ਹੀ ਨਹੀਂ ਸੀ ਸਕਦਾ। ਅੱਜ ਵੀ ਬੋਲਣਾ ਹੋਵੇ ਨਾ ਕਿਤੇ ਇਸ ਵਿਸ਼ੇ ਤੇ, ਤੇ ਬਹੁਤ ਸੋਚ ਸਮਝ ਕੇ ਬੋਲਣਾ ਪੈਂਦਾ ਸਤਿਗੁਰਾਂ ਦੀ ਬਾਣੀ ਤੇ, ਕਿਉਂਕਿ ਇੱਥੇ ਕਿਸੇ ਮੁਸਲਮਾਨ ਵੀਰ ਨੇ ਆਣ ਕੇ ਵਿਰੋਧ ਨਹੀਂ ਕਰਨਾ ਵੀ ਤੁਸੀਂ ਇਸ ਬਾਣੀ ਪੰਕਤੀ ਦੇ ਅਰਥ ਕਿਉਂ ਕੀਤੇ ਨੇ। ਕਿਸੇ ਹਿੰਦੂ ਵੀਰ ਨੇ ਆਣ ਕੇ ਵਿਰੋਧ ਨਹੀਂ ਕਰਨਾ, ਕਿਉਂਕਿ ਉਹ ਖੁਦ ਵੀ ਬਾਣੀ ਨੂੰ ਮੰਨਦੇ ਨੇ, ਖੁਦ ਬਾਣੀ ਨੂੰ ਸਮਝਦੇ ਨੇ। ਵਿਰੋਧ ਕਿਹਨੇ ਕਰਨਾ? ਸਾਡੀਆਂ ਪੱਗਾਂ ਵਾਲਿਆਂ, ਸਾਡੀਆਂ ਦਸਤਾਰਾਂ ਵਾਲਿਆਂ ਨੇ ਹੀ ਇਹਦਾ ਵਿਰੋਧ ਕਰੀ ਜਾਣਾ, ਸਾਡਿਆਂ ਨੇ ਵਿਰੋਧ ਕਰੀ ਜਾਣਾ। ਹਾਂ, ਜਾਂ ਤੁਸੀਂ ਆਹ ਗੱਲ ਕਿਉਂ ਕਹਿਤੀ? ਆਖੋ ਸਤਨਾਮ। ਹੁਣ ਜਦੋਂ ਇਹ ਕੁਝ ਬੋਲਦੀ ਨਹੀਂ, ਕੁਝ ਦਿੰਦੀ ਨਹੀਂ, ਕੁਝ ਸਮਝਾਉਂਦੀ ਨਹੀਂ, ਕੋਈ ਸਿੱਧੇ ਰਸਤੇ ਨਹੀਂ ਪਾਉਣਾ, ਤੇ ਫਿਰ ਗੁਰਮੁਖ ਪਿਆਰਿਓ ਆਪਾਂ ਮਨਾ ਰਹੇ ਦਿਨ, ਜਿਵੇਂ ਹੁਣ ਕੱਲ੍ਹ ਨੂੰ ਲੋਹੜੀ ਦਾ ਦਿਨ ਤੁਸੀਂ ਆਪਾਂ ਸਾਰਿਆਂ ਜਣਿਆਂ ਨੇ ਮਨਾਉਣਾ ਹਨਾ, ਤੇ ਉਸ ਸਮੇਂ ਵੇਖੋ ਲੋਹੜੀ, ਇਹ ਕਹਿੰਦੇ ਖੁਸ਼ੀ ਦਾ ਪ੍ਰਤੀਕ ਆ ਵੀ ਜਦੋਂ ਪੁੱਤਰ ਦਾ ਜਨਮ ਹੁੰਦਾ ਤੇ ਉਦੋਂ ਖੁਸ਼ੀ ਮਨਾਈ ਜਾਂਦੀ ਆ, ਲੋਹੜੀ ਮਨਾਈ ਜਾਂਦੀ ਆ, ਲੋਹੜੀ ਵੰਡੀ ਜਾਂਦੀ ਆ। ਇਦਾਂ ਹੀ ਆ ਜੀ, ਲੋਹੜੀ ਵੰਡਦੇ ਨੇ। ਪਰ ਇੱਥੇ ਸਭ ਤੋਂ ਪਹਿਲਾਂ ਇਹਦੇ ਵਿੱਚ ਤੇ ਦੁਬਿਧਾ ਪਾ ਦਿੱਤੀ, ਦੁਚਿੱਤਾਪਨ ਪਾ ਦਿੱਤਾ, ਧੀ ਤੇ ਪੁੱਤਰ ਦੇ ਵਿੱਚ ਫਰਕ ਰੱਖ ਦਿੱਤਾ ਵੀ ਪੁੱਤਰ ਦੀ ਲੋਹੜੀ ਵੰਡਣੀ ਆ, ਧੀ ਦੀ ਲੋਹੜੀ ਨਹੀਂ ਵੰਡਣੀ। ਫਰਕ। ਹੁਣ ਭਾਵੇਂ ਲੋਕ ਬੜੇ ਸਿਆਣੇ ਹੋ ਗਏ ਨੇ, ਸਮਝ ਗਏ ਨੇ, ਪੜ੍ਹੇ ਲਿਖੇ। ਹੁਣ ਜਿੱਥੇ ਪੁੱਤਰਾਂ ਦੀ ਲੋਹੜੀ ਵੰਡੀ ਜਾਂਦੀ ਸੀ ਨਾ, ਉੱਥੇ ਬਹੁਤ ਇਦਾਂ ਦੇ ਗੁਰਮੁਖ ਪਿਆਰੇ ਨੇ ਜਿਹੜੇ ਧੀਆਂ ਦੀ ਲੋਹੜੀ ਵੀ ਵੰਡਦੇ ਨੇ। ਇਦਾਂ ਦੇ ਵੀ ਹੈਗੇ ਵੀ ਜੇ ਪੁੱਤਰਾਂ ਦੀ ਖੁਸ਼ੀ ਆ, ਕਹਿੰਦੇ ਧੀਆਂ ਦੀ ਵੀ ਖੁਸ਼ੀ ਆ। ਆਖੋ ਸਤਨਾਮ। ਹੁਣ ਇੱਥੇ ਜਿਹੜਾ ਇਹ ਪ੍ਰਤੀਕ ਵੰਡਿਆ ਜਾਂਦਾ, ਕਹਿੰਦੇ ਇੱਕ ਦੁੱਲਾ ਭੱਟੀ ਹੋਇਆ ਸੀ ਭੱਟੀ ਪਰਿਵਾਰ ਵਿੱਚੋਂ, ਤੇ ਉਦੋਂ ਇੱਕ ਹਿੰਦੂ ਪਰਿਵਾਰ ਦੇ ਵਿੱਚ ਸੀ ਦੋ ਧੀਆਂ, ਤੇ ਬੜੀਆਂ ਸੁਨੱਖੀਆਂ ਤੇ ਬੜੀਆਂ ਸੋਹਣੀਆਂ ਸੀ। ਇੱਕ ਦਾ ਨਾਂ ਸੀ ਸੁੰਦਰੀ ਤੇ ਇੱਕ ਦਾ ਨਾਂ ਸੀ ਮੁੰਦਰੀ, ਸੁੰਦਰੀ ਮੁੰਦਰੀ। ਹੁਣ ਜਦੋਂ ਕਹਿੰਦੇ ਉੱਥੇ ਪਤਾ ਲੱਗ ਗਿਆ ਨਾ, ਉੱਥੋਂ ਦੇ ਜਰਵਾਣੇ ਨੂੰ ਪਤਾ ਲੱਗ ਗਿਆ ਵੀ ਫਲਾਨੇ ਹਿੰਦੂ ਪਰਿਵਾਰ ਦੇ ਵਿੱਚ ਦੋ ਧੀਆਂ, ਦੋ ਕੁੜੀਆਂ ਤੇ ਸੋਹਣੀਆਂ ਬਹੁਤ ਆ। ਉਹਨੇ ਸੁਨੇਹਾ ਭੇਜਿਆ ਵੀ ਇਹਨਾਂ ਦੋਨਾਂ ਕੁੜੀਆਂ ਨੂੰ ਮੇਰੇ ਘਰੇ ਛੱਡ ਜਾਓ, ਮੇਰੇ ਬੰਗਲੇ 'ਚ ਛੱਡ ਜਾਓ, ਮੇਰੇ ਦਰਬਾਰ 'ਚ ਭੇਜ ਦਿਓ।
ਕਹਿੰਦੇ ਦੁੱਲੇ ਭੱਟੀ ਨੇ ਉਦੋਂ ਉਹਨਾਂ ਦੋਹਾਂ ਧੀਆਂ ਦਾ, ਉਹਨਾਂ ਦੋਹਾਂ ਬੱਚੀਆਂ ਦਾ ਕਹਿੰਦੇ ਵਿਆਹ ਕਰ ਦਿੱਤਾ। ਅੱਗ ਬਾਲ ਕੇ, ਉਸ ਸਮੇਂ ਦੇ ਮੁਤਾਬਕ ਅੱਗ ਬਾਲ ਕੇ ਉਹਨਾਂ ਧੀਆਂ ਦਾ ਵਿਆਹ ਕਰ ਦਿੱਤਾ। ਤੇ ਕਹਿੰਦੇ ਦੇਣ ਵਾਸਤੇ ਕੁਝ ਨਹੀਂ ਸੀ, ਥੋੜ੍ਹੀ ਜਿਹੀ ਸ਼ੱਕਰ ਸੀ, ਥੋੜ੍ਹੀ ਜਿਹੀ ਸ਼ੱਕਰ ਸੀ। ਉਹ ਸ਼ੱਕਰ ਉਹਨਾਂ ਧੀਆਂ ਨੂੰ ਪਾ ਦਿੱਤੀ ਤੇ ਉਹਨਾਂ ਨੂੰ ਘਰੇ ਤੋਰ ਦਿੱਤਾ। ਚੰਗੇ ਕੰਮ ਕਰਦਾ ਸੀ ਦੁੱਲਾ ਭੱਟੀ, ਚੰਗੇ ਕੰਮ ਕਰਦਾ ਸੀ। ਉਹ ਪ੍ਰਤੀਕ ਅੱਜ ਤੱਕ ਮਨਾਇਆ ਜਾਂਦਾ। ਹੁਣ ਦੇਖੀਏ ਆਪਾਂ ਵੀ ਅੱਜ ਵੀ ਧੀਆਂ ਦੇ ਨਾਲ ਧੱਕਾ ਹੋ ਰਿਹਾ ਬਹੁਤ ਜਗ੍ਹਾ ਤੇ। ਕਿੰਨੇ ਕੁ ਨੇ ਜਿਹੜੇ ਅਸੀਂ ਦੁੱਲੇ ਭੱਟੀ ਵਰਗੇ ਪੈਦਾ ਕਰ ਸਕੇ ਆ, ਜਿਹੜੇ ਜਾ ਕੇ ਹਿੱਕ ਤਾਣ ਕੇ ਖੜ੍ਹ ਜਾਂਦੇ ਨੇ ਪਿੱਛੇ ਧੀ ਦੇ ਨਾਲ, ਔਰਤ ਦੇ ਨਾਲ ਧੱਕਾ ਹੁੰਦਾ ਨਹੀਂ ਹੋਣਾ ਚਾਹੀਦਾ। ਆਖੋ ਸਤਨਾਮ। ਕਿਉਂਕਿ ਜੇ ਅਸੀਂ ਦਿਨ ਮਨਾ ਰਹੇ ਆ ਨਾ, ਫਿਰ ਅਸੀਂ ਉਹ ਦਿਨ ਮਨਾ ਰਹੇ ਆ ਤੇ ਫਿਰ ਅਸੀਂ ਉਹਨਾਂ ਵਰਗੇ ਬਣਨ ਦਾ ਯਤਨ ਵੀ ਕਰੀਏ। ਆਪਣੇ ਘਰ ਵਿੱਚ ਹਰ ਬੰਦਾ ਪ੍ਰਸ਼ਾਦਾ ਛਕ ਕੇ ਗੂੜ੍ਹੀ ਨੀਂਦ ਸੌਂ ਜਾਂਦਾ, ਪਰ ਕਿਸੇ ਵਾਸਤੇ ਕਰਨਾ ਗੁਰਮੁਖ ਪਿਆਰੇ, ਉਹਦਾ ਆਨੰਦ ਵੱਖਰਾ। ਕਿਸੇ ਵਾਸਤੇ ਕਰਕੇ ਵੇਖੀਏ, ਕਿਸੇ ਵਾਸਤੇ ਕੁਝ ਕਰਕੇ ਦੇਖੀਏ। ਸਾਡੇ ਵੱਡਿਆਂ ਨੇ ਆਪਣੇ ਵਾਸਤੇ ਨਹੀਂ ਕੀਤਾ ਗੁਰਮੁਖ ਪਿਆਰਿਓ, ਉਹਨਾਂ ਨੇ ਲੁਕਾਈ ਵਾਸਤੇ ਕੀਤਾ। ਆਖੋ ਸਤਨਾਮ। ਅਖੀਰਲੀ ਪੰਕਤੀ ਅੰਦਰ ਪਾਤਸ਼ਾਹ ਜੀ ਕੀ ਫਰਮਾਨ ਕਰਦੇ ਨੇ? ਕਹਿੰਦੇ, ਪਾਥਰ ਲੈ ਪੂਜੈ ਮੁਗਧ ਗਵਾਰ। ਕਹਿੰਦੇ ਪੱਥਰ, ਇਹ ਮੂਰਖ ਗਵਾਰ ਪੱਥਰ ਲੈ ਕੇ ਉਹਦੀ ਹੀ ਪੂਜਾ ਕਰੀ ਜਾਂਦਾ ਹੈ।
ਉਹ ਜਾਂ ਆਪ ਡੂਬੈ ਤੁਮ ਕਹਾ ਤਰਨਹਾਰ।
ਕਹਿੰਦੇ ਜੇ ਉਹਨੂੰ ਪਾਣੀ ਵਿੱਚ ਤੂੰ ਰੱਖ ਦਵੇਂਗਾ ਤੇ ਭਾਈ ਉਹ ਪੱਥਰ ਜੋ ਆਪ ਪਾਣੀ ਵਿੱਚ ਡੁੱਬ ਜਾਂਦਾ, ਤੇ ਉਹ ਤੈਨੂੰ ਕਿਵੇਂ ਤਾਰ ਦਵੇਗਾ? ਆਖੋ ਸਤਨਾਮ। ਜੇ ਤੂੰ ਭਵ ਸਾਗਰ ਪਾਰ ਲੰਘਣਾ ਤੇ ਗੁਰਮੁਖ ਪਿਆਰਾ ਤੈਨੂੰ ਗਿਆਨ ਦਾ ਜਹਾਜ਼, ਆਪਾਂ ਨਿੱਤ ਪੜ੍ਹਦੇ ਆ ਨਾ, ਸੱਚੇ ਪਾਤਸ਼ਾਹ ਦਾ ਨਿੱਤ ਸ਼ਲੋਕ ਪੜ੍ਹਦੇ ਆ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਗੁਰੂ ਦਾ ਜਹਾਜ਼, ਇਹ ਤੇ ਚੜ੍ਹੀਏ ਗੁਰਮੁਖ ਪਿਆਰਿਏ, ਭਾਵ ਨਾਮ ਜਪੀਏ, ਬਾਣੀ ਪੜ੍ਹਿਆ ਕਰੀਏ, ਆਪਣਾ ਜੀਵਨ ਸੋਹਣਾ ਤੇ ਸੁਚੱਜਾ ਤੇ ਵਧੀਆ ਜੀਵਨ ਬਣਾਉਣ ਦਾ ਯਤਨ ਕਰੀਏ। ਲੋਹੜੀ ਮਨਾਈਏ, ਮਾੜੀ ਗੱਲ ਨਹੀਂ ਹੈ, ਧੀਆਂ ਨੂੰ ਵੀ ਬਰਾਬਰ ਦਾ ਸਤਿਕਾਰ ਦਈਏ, ਕਿਉਂਕਿ ਸਾਡੇ ਗੁਰੂ ਨੇ ਹੀ ਸਭ ਤੋਂ ਪਹਿਲਾ ਨਾਅਰਾ ਹੀ ਸਾਡੇ ਗੁਰੂ ਨੇ ਮਾਰਿਆ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਬਰਾਬਰ ਦਾ ਅਧਿਕਾਰ ਦੇ ਦਿੱਤਾ ਸੀ ਔਰਤ ਨੂੰ ਸਾਡੇ ਗੁਰੂ ਨੇ। ਇਸ ਕਰਕੇ ਗੁਰਮੁਖ ਪਿਆਰਿਓ, ਮਾੜੀ ਗੱਲ ਨਹੀਂ, ਕੋਈ ਵੀ ਇਤਿਹਾਸ, ਕੋਈ ਵੀ ਦਿਨ ਮਨਾਇਆ ਜਾਂਦਾ ਹੈ ਤੋ ਉਹਦੇ ਵਿੱਚ ਕਿਤੇ ਨਾ ਕਿਤੇ ਇਤਿਹਾਸ, ਕੋਈ ਲੜੀ, ਕੋਈ ਪਿੱਛੇ ਨਾ ਕੋਈ ਉਹਦੇ ਸਾਖੀ, ਕੋਈ ਕਹਾਣੀ ਜ਼ਰੂਰ ਜੁੜੀ ਹੁੰਦੀ ਆ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਕਿਰਪਾ ਕਰਨ, ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖਣ, ਸੁੱਖ ਸੁੱਖਾਂ ਦੇ ਦਿਨ ਆਉਣ ਸਾਰਿਆਂ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ। ਤੇ ਆਉਣ ਵਾਲਾ ਸਮਾਂ ਜਿਹੜਾ ਉਹ ਵੀ ਸੁੱਖਾਂ ਭਰਿਆ ਸਤਿਗੁਰੂ ਜੀ ਆਪਣੀ ਕਿਰਪਾ, ਆਪਣੀ ਰਹਿਮਤ, ਆਪਣੀ ਦਇਆ ਕਰਕੇ ਬਤੀਤ ਕਰਵਾਉਣ ਸਤਿਗੁਰੂ, ਕਿਉਂਕਿ ਆਪਾਂ ਜਦੋਂ ਉਹਦੇ ਹੋ ਗਏ ਫਿਰ ਸਤਿਗੁਰੂ ਸਾਡੇ ਤੇ ਕਿਰਪਾ, ਸਾਡੇ ਤੇ ਰਹਿਮਤ ਕਰ ਦੇਣਗੇ। ਕੱਲ੍ਹ ਦੀਵਾਨ ਸੀਗੇ ਜਲੰਧਰ ਕਲਗੀਧਰ ਗੁਰਦੁਆਰਾ ਸਾਹਿਬ। ਸੋ ਮਾਘੀ ਵਾਲੇ ਦਿਨ ਪਰਸੋਂ ਵੀ ਉੱਥੇ ਦੀਵਾਨ ਨੇ, ਇੱਥੇ ਵੀ ਨੇ, ਆਪਾਂ ਇੱਥੇ ਵੀ ਹਾਜ਼ਰੀ ਭਰਨੀ ਆ, ਉੱਥੇ ਵੀ 7 ਤੋਂ 8 ਵਜੇ ਤੱਕ ਦੇ ਉੱਥੇ ਵੀ ਨੇ ਅੰਮ੍ਰਿਤ ਵੇਲੇ ਸੁਬਹ ਸੁਬਹ ਦੇ ਦੀਵਾਨ। ਸੋ ਜ਼ਰੂਰ YouTube ਤੇ ਗੁਰਮੁਖ ਪਿਆਰਿਓ, ਜਿੱਥੋਂ ਤੱਕ ਵੀ ਆਵਾਜ਼ ਜਾ ਰਹੀ ਹੈ, ਜੇ ਨਹੀਂ ਆ ਸਕਦੇ ਤਾਂ ਕਿਰਪਾ ਕਰਿਆ ਕਰੋ, YouTube ਤੇ ਜ਼ਰੂਰ ਦੇਖਿਆ ਕਰੋ। ਦਾਸ ਦੇ ਨਾਮ ਤੇ ਚੈਨਲ ਹੈ ਭਾਈ Gagandeep Singh. ਸੋ ਜ਼ਰੂਰ ਦੇਖ ਕੇ ਚੈਨਲ ਤੇ ਹੋਰ ਵੀ ਗਾਂਹ ਆਪ ਜਪੋ ਅਵਰਾ ਨਾਮ ਜਪਾਵੋ, ਆਪ ਜਪੋ ਅਵਰਾ, ਇਸੇ ਤਰੀਕੇ ਨਾਲ ਵੀ ਆਪਾਂ ਨਾਮ ਜਪਾ ਸਕਦੇ ਹਾਂ। ਆਪਣੇ ਲੋਕਲ ਆਪਾਂ ਗੁਰੂ ਘਰ ਦੇ ਵਿੱਚ ਲੜੀਵਾਰ ਕਥਾ ਵਿਚਾਰ ਹੁੰਦੀ ਆ ਤੇ ਬੜੇ ਵੱਡੇ ਭਾਗ ਨੇ ਆਪਣੇ ਸਾਰਿਆਂ ਦੇ ਕਿ ਆਪਾਂ ਨੂੰ ਗੁਰੂ ਸਾਹਿਬ ਜੀ ਦੀ ਲੜੀਵਾਰ ਬਾਣੀ ਸੁਣਨ ਦਾ ਸੁਭਾਗ ਅਵਸਰ ਪ੍ਰਾਪਤ ਹੁੰਦਾ। ਆ 10-15 ਦਿਨ ਦੇ ਦਿਨ ਖੁੱਲ੍ਹ ਜਾਣੇ ਆ, ਫਿਰ ਆਪਾਂ ਥੋੜ੍ਹਾ ਜਿਹਾ ਸਮਾਂ ਹੋਰ ਵਧਾਵਾਂਗੇ, 35-40 ਮਿੰਟ ਦੀ ਕਥਾ ਦਾ ਜਿਹੜਾ ਸਮਾਂ ਰੱਖਿਆ ਕਰਾਂਗੇ, ਕਿਉਂਕਿ ਸਤਿਗੁਰੂ ਕਿਰਪਾ ਕਰਨ ਗਾਂਹ ਸਮਾਂ ਦਿਨ ਖੁੱਲ੍ਹ ਜਾਣ ਤੇ ਜੇ ਸਮਾਂ ਹੀ ਇੱਦਾਂ ਦਾ ਫਿਰ ਆਪਾਂ ਨੂੰ ਥੋੜ੍ਹੀ ਜਲਦੀ ਵੀ ਕਰਨੀ ਪੈਂਦੀ ਆ। ਸੋ ਸ਼ਾਮ ਨੂੰ ਰਹਿਰਾਸ ਦਾ ਟਾਈਮ ਆਪਾਂ 5 ਕੁ ਮਿੰਟ ਹੋਰ ਐਡਵਾਂਸ ਕਰਾਂਗੇ। ਇਸ ਕਰਕੇ ਜਿਹੜੀ ਸਤਿਗੁਰਾਂ ਦੀ ਆਪਾਂ ਕਥਾ ਵਿਚਾਰ ਦੀ ਜਿਹੜੀ ਆ ਨਿਰੰਤਰ ਵਿਚਾਰ ਜਿਹੜੀ ਇਹ ਚੱਲਦੀ ਰਹੇ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਗਲਤੀਆਂ ਦੀ ਖਿਮਾ। ਪਾਤਸ਼ਾਹ ਜੀ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।